ਅੰਮ੍ਰਿਤ ਵਿਚਾਰ। ਰਲ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਮਸਕੀਨ ਜੀ ਫਰਮਾਉਂਦੇ ਸਨ, ਮਾਲੀ ਜਿਸ ਤਰ੍ਹਾਂ ਹਰ ਰੋਜ਼ ਬੂਟਿਆਂ ਨੂੰ ਪਾਣੀ ਲਾਉਂਦਾ ਹੈ, ਪਰ ਫਲ ਦੀ ਪ੍ਰਾਪਤੀ ਉਸ ਨੂੰ ਉਦੋਂ ਹੀ ਹੁੰਦੀ ਹੈ ਜਦੋਂ ਫਲ ਆਉਣ ਦਾ ਮੌਸਮ ਹੁੰਦਾ ਹੈ। ਉਸੇ ਤਰ੍ਹਾਂ ਸਾਧ ਸੰਗਤ ਜੀ, ਪਰਮਾਤਮਾ ਦਾ ਨਾਮ ਲੈ ਕੇ ਮਿਹਨਤ ਕਰਦੇ ਰਹੋ, ਉਸ ਦਾ ਨਾਮ ਜਪਦੇ ਰਹੋ। ਵਕਤ ਆਉਣ ਤੇ ਤੁਹਾਨੂੰ ਪਰਮਾਤਮਾ ਦਾ ਸਿਮਰੇ ਹੋਏ ਨਾਮ ਦਾ ਫਲ ਜ਼ਰੂਰ ਮਿਲੇਗਾ। ਇਸ ਲਈ ਸਾਧ ਸੰਗਤ ਜੀ, ਬਾਣੀ ਨਾਲ ਜੁੜੇ ਰਹੋ, ਬੇਮੁਖ ਨਹੀਂ ਹੋਣਾ। ਬਾਣੀ ਗੁਰੂ, ਗੁਰੂ ਹੈ ਬਾਣੀ।